Party, Congress party, Shrimati Manisha Pawar, Congress party, ਆਪਾਂ party, Congress party, Congress party, Congress party, Congress party, Shri Rahul Gandhi, Shri Rahul Gandhi, Congress party, Shri Rahul Gandhi.
Hello, hello, please, ਕਿਸੇ ਦਾ ਲੋਕਲ ਨਾਅਰਾ ਨਹੀਂ ਮਾਰਨਾ। ਕੱਲੀ ਕਾਂਗਰਸ ਪਾਰਟੀ ਜਿੰਦਾਬਾਦ, ਰਾਹੁਲ ਜੀ, ਸ਼੍ਰੀਮਤੀ ਸੋਨੀਆ ਗਾਂਧੀ ਜਾਂ ਮੈਮ ਮਨੀਸ਼ਾ ਪਵਾਰ ਜੀ ਦਾ। ਅਦਰਵਾਈਜ਼ ਪਲੀਜ਼ ਆਪਾਂ ਕਿਸੇ ਦਾ ਪਰਸਨਲੀ ਨਾਅਰਾ ਨਹੀਂ ਮਾਰਨਾ, ਪਲੀਜ਼, ਪਲੀਜ਼।
ਹੈਲੋ, ਜਿਹੜੀ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਬੇਨਤੀ ਕਰੀ ਹੈ ਕਿ ਇਹ ਬਲਾਕ ਕਾਂਗਰਸ ਤੇ ਜ਼ਿਲ੍ਹਾ ਕਾਂਗਰਸ ਵੱਲੋਂ ਪ੍ਰੋਗਰਾਮ ਹੋ ਰਿਹਾ ਹੈ, ਤੇ ਆਪਾਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਅਰਾ ਨਾ ਲਾਈਏ, ਇੱਕ ਯੂਨਾਈਟਿਡ ਨਾਅਰਾ ਲਾਈਏ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ, ਕਾਂਗਰਸ ਪਾਰਟੀ। ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਹੋਂਦ 'ਚ ਲਿਆਂਦਾ, ਪਰ ਉਹ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਇੰਨਾ ਤਸ਼ੱਦਦ ਕੀਤਾ ਤੇ ਰਾਹੁਲ ਜੀ ਦੀ ਇਹ ਸੋਚ ਹੈ ਕਿ ਆਪਾਂ ਨੇ ਸੰਗਠਨ ਨੂੰ ਬਣਾਉਣਾ ਹੈ, ਜ਼ਿਲ੍ਹਾ ਪ੍ਰਧਾਨ ਬਣਾਉਣਾ ਹੈ, ਲੋਕਾਂ 'ਚੋਂ ਬਣਾਉਣਾ ਹੈ। ਜੇ ਇਹ ਚੀਜ਼ ਹੁੰਦੀ ਹੈ, ਮੈਂ ਗਰੰਟੀ ਦਿੰਦਾ ਕਿ ਆਉਣ ਵਾਲੇ ਪ੍ਰਧਾਨ ਮੰਤਰੀ ਰਾਹੁਲ ਜੀ ਹੋਣਗੇ ਤੇ ਮਤਲਬ ਬੂਥ ਤੋਂ ਲੈ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਹੀ ਹੋਵੇਗੀ। ਕਾਂਗਰਸ ਪਾਰਟੀ!
ਕਾਂਗਰਸ ਪਾਰਟੀ! ਐਵੇਂ ਯਾਰ ਮਜ਼ਾ ਨਹੀਂ ਆਇਆ, ਜਰਾ ਜੋਸ਼ ਨਾਲ ਬੋਲੋ, ਕਾਂਗਰਸ ਪਾਰਟੀ! ਮੈਂ ਮਨੀਸ਼ਾ ਮੈਮ ਦਾ, ਮਨੀਸ਼ ਜੀ ਦਾ, ਸਾਡੇ ਜ਼ਿਲ੍ਹਾ ਪ੍ਰਧਾਨ ਅਰੋੜਾ ਜੀ ਦਾ, ਗੁਰਸ਼ਰਨ ਜੀ ਦਾ, ਸੰਦੀਪ ਜੀ ਦਾ, ਰਿਸ਼ਪਾਲ ਜੀ ਦਾ, ਸਾਰਿਆਂ ਦਾ ਜੀ ਆਇਆਂ ਨੂੰ, ਜੀ ਆਇਆਂ ਕਹਿੰਦਾ ਸਮਾਣਾ ਆਉਣ ਤੇ। ਮੈਂ ਤਾਂ ਮੈਮ ਸਿਰਫ ਦੋ ਗੱਲਾਂ ਕਹਿਣੀਆਂ short.
ਹੱਥ ਮਾਰ ਕੇ ਦੇਖੋ, ਉੱਤੇ ਘੁੰਮ ਰਿਹਾ।
ਕਿ ਜ਼ਿਲ੍ਹਾ ਪ੍ਰਧਾਨ ਉਹਨੂੰ ਬਣਾਇਓ ਜਿਹੜਾ ਕਿ ਪਟਿਆਲੇ ਮਹਿਲਾਂ ਵਾਲੇ ਨਾਲ, ਕੈਪਟਨ ਅਮਰਿੰਦਰ ਸਿੰਘ ਨਾਲ ਔਰ ਮਹਾਰਾਣੀ ਪ੍ਰਨੀਤ ਕੌਰ ਨਾਲ, ਜਿਨ੍ਹਾਂ ਦਾ ਪੂਰੇ ਜ਼ਿਲ੍ਹੇ ਪਟਿਆਲੇ 'ਚ ਹਮੇਸ਼ਾ ਦਬਦਬਾ ਰਿਹਾ ਹੈ, ਉਹਦੇ ਨਾਲ ਲੜਾਈ ਲੜ ਸਕੇ, ਉਸ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਓ। ਦੂਜੀ ਗੱਲ, ਜਿਹੜੇ ਲੀਡਰ ਐਮਐਲਏ ਰਹਿ ਚੁੱਕੇ ਹੈ, ਚੇਅਰਮੈਨ ਰਹਿ ਚੁੱਕੇ ਹੈ, ਉਹਨਾਂ ਦੇ ਬੱਚਿਆਂ ਨੂੰ ਮੈਮ, ਗੱਲ ਇਹ ਹੈ, ਵਰਕਰ ਦੀ ਸੋਚੋ ਬਸ, ਲੀਡਰਾਂ ਦੀ ਨਾ ਸੋਚੋ ਕਿ ਲੀਡਰਾਂ ਨੂੰ ਦੇਣਾ ਸਾਰਾ ਕੁਝ। ਵਰਕਰਾਂ ਚੋਂ ਜੇ ਕੋਈ ਨਾ ਕੋਈ ਪ੍ਰਧਾਨ ਬਣੇਗਾ ਤਾਂ ਕਾਂਗਰਸ ਅੱਗੇ ਵਧੇਗੀ ਔਰ ਉਸ ਬੰਦੇ ਨੂੰ ਪ੍ਰਧਾਨ ਬਣਾਉਣਾ ਹੈ ਜਿਹੜਾ ਪਿਓਰ ਕਾਂਗਰਸ ਦੀ ਗੱਲ ਕਰੇ। ਜੇ ਬੰਦੇ ਨੂੰ ਟਿਕਟ ਮਿਲ ਜਾਏ, ਉਹ ਕਾਂਗਰਸੀ ਹੈ, ਜਿਹਨੂੰ ਟਿਕਟ ਨਾ ਮਿਲੇ ਤਾਂ ਉਹ ਮਹਾਰਾਣੀ ਪ੍ਰਨੀਤ ਕੌਰ ਨਾਲ ਜਾਂ ਅਕਾਲੀ ਦਲ ਨਾਲ ਮਿਲ ਕੇ ਕੰਮ ਕਰਨ। ਸਾਡੀ ਬੇਨਤੀ ਇਹੀ ਹੈ ਕਿ ਪਿਓਰ ਕਾਂਗਰਸੀ ਬੰਦੇ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਓ। Thank you.
ਇੱਥੇ ਆਪਣਾ ਗੁੰਡਾਗਰਦੀ ਦਾ ਨਾਚ ਨਚਾਇਆ ਹੋਇਆ ਪੰਜਾਬ ਦੇ ਵਿੱਚ। ਜੋ ਵੀ ਇਹਨਾਂ ਦੇ ਵਿਰੋਧ ਵਿੱਚ ਬੋਲਦਾ ਹੈ, ਚਾਹੇ ਸਮਾਜਿਕ ਕਾਰਜਕਰਤਾ ਹੈ, ਚਾਹੇ ਕੋਈ ਪੋਲੀਟੀਕਲ ਹੈ, ਚਾਹੇ ਕੋਈ ਬਿਜ਼ਨਸਮੈਨ ਹੈ, ਉਹਨਾਂ ਤੇ ਪਰਚੇ ਕਰਾਏ ਜਾ ਰਹੇ ਨੇ। ਤੇ ਅੱਜ ਮੈਂ ਵਧਾਈ ਦਿੰਦਾ।